ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 9, 10 ਅਤੇ 11 ਜੂਨ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦੇ ਵਾਧੇ ਕਾਰਨ ਹੀਟ ਵੇਵ ਦੇ ਅਲਰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਹੁਣ ਜਿਹੜਾ ਗਰਮੀ ਹੈ ਉਹ ਸਿਖਰਾਂ ਤੇ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਹੁਣ ਤਾਪਮਾਨ ਸਿਖਰਾਂ ਤੇ ਪਹੁੰਚ ਰਿਹਾ। ਲਗਭਗ 45 ਡਿਗਰੀ ਹੁਣ ਆਮ ਤਾਪਮਾਨ ਪਹੁੰਚ ਗਿਆ ਬਹੁਤੇ ਇਲਾਕਿਆਂ ਦੇ ਵਿਚਕਾਰ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ ਪੰਜਾਬ ਦਾ, ਕੋਈ ਵੱਡੀ ਹਲਚਲ ਨਹੀਂ ਹੈ। ਅੱਜ 9 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਸਾਨੂੰ ਫਿਰ ਤੋਂ ਗਰਮੀ ਦਾ ਵਾਧਾ ਦੇਖਣ ਨੂੰ ਮਿਲੇਗਾ ਤੇ ਨਾਲ ਦੀ ਨਾਲ ਮੌਸਮ ਵਿਭਾਗ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ ਕਿ ਹੀਟ ਵੇਵ ਦਾ ਅਲਰਟ, ਯਾਨੀ ਕਿ ਲੂ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਅੱਜ ਮਾਹੌਲ ਕਾਫੀ ਜ਼ਿਆਦਾ ਗਰਮ ਹੁੰਦਾ ਦਿਖਾਈ ਦੇ ਰਿਹਾ। ਦਿਨ ਦੇ ਵੇਲੇ ਕੜਾਕੇ ਦੀ ਧੁੱਪ ਪਵੇਗੀ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਵਾਧਾ ਹੁਣ ਸਾਨੂੰ ਦੇਖਣ ਨੂੰ ਮਿਲੇਗਾ। ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਕਿਹੜੇ ਕਿਹੜੇ ਇਲਾਕੇ ਵਿੱਚ ਮੌਸਮ ਵਿਭਾਗ ਵੱਲੋਂ ਲੂ ਦੇ ਇਲਾਕੇ ਦੱਸੇ ਗਏ ਨੇ ਤੇ ਕੀ ਅਲਰਟ ਨੇ। ਸਭ ਤੋਂ ਪਹਿਲਾਂ ਆਪਾਂ 3 ਦਿਨਾਂ ਦਾ ਅਲਰਟ ਦੇਖਾਂਗੇ ਤੇ ਫਿਰ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰਾਂਗੇ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਕਿਵੇਂ ਦੇ ਹਾਲਾਤ ਨੇ। ਹੁਣ ਪਹਿਲਾਂ ਆਪਾਂ ਇੱਕ ਵਾਰੀ ਅਲਰਟ ਦੇਖ ਲੈਂਦੇ ਹਾਂ ਜੀ। ਅਲਰਟ ਦੀ ਗੱਲ ਕੀਤੀ ਜਾਵੇ ਤਾਂ ਆਪਾਂ ਗੱਲ ਕਰਾਂਗੇ ਜੀ 9, 10 ਅਤੇ 11 ਜੂਨ ਦੀ, ਜਿਹਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਮੌਸਮ ਡਰਾਈ ਦੱਸਿਆ ਗਿਆ, ਕੋਈ ਵੱਡੀ ਹਲਚਲ ਨਹੀਂ ਹੈ, ਯਾਨੀ ਕਿ ਮੌਸਮ ਖੁਸ਼ਕ ਬਣੇ ਰਹਿਣ ਦੇ ਹੀ ਜ਼ਿਆਦਾਤਰ ਉਮੀਦ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਦੱਖਣ ਪੱਛਮੀ ਹਵਾ ਚੱਲ ਰਹੀ ਹੈ, ਜੋ ਕਿ ਅਰਬ ਸਾਗਰ ਤੋਂ ਹਵਾ ਆਪਣੇ ਨਾਲ ਖੁਸ਼ਕ ਹਵਾਵਾਂ ਮਾਰੂਥਲ ਖੇਤਰ ਯਾਨੀ ਕਿ ਰਾਜਸਥਾਨ ਤੋਂ ਲੈ ਕੇ ਆ ਰਹੀਆਂ ਨੇ, ਜਿਨ੍ਹਾਂ ਦਾ ਅਸਰ ਪੰਜਾਬ ਦੇ ਉੱਪਰ ਹੋ ਰਿਹਾ, ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਮੌਸਮ ਹੁਣ ਡਰਾਈ ਹੋ ਰਿਹਾ ਜੀ ਤੇ ਨਾਲ ਦੀ ਨਾਲ ਤਾਪਮਾਨ 45 ਡਿਗਰੀ ਤੋਂ ਪਾਰ ਜਾ ਰਹੇ ਨੇ। ਹਵਾ ਦੇ ਵਿੱਚ ਨਮੀ ਦੀ ਮਾਤਰਾ ਘੱਟ ਹੋਣ ਕਾਰਨ ਲੂ ਦੇ ਹਾਲਾਤ ਬਣ ਰਹੇ ਨੇ ਤੇ ਜਿਨ੍ਹਾਂ ਕਰਕੇ ਪੰਜਾਬ ਦੇ ਵਿੱਚ ਯੈਲੋ ਤੋਂ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਅਗਰ ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾਵਾਂ ਤਾਂ ਪੰਜਾਬ ਅਤੇ ਹਰਿਆਣਾ ਦੋਨਾਂ ਸਟੇਟਾਂ ਦੇ ਵਿੱਚ ਤੁਸੀਂ ਦੇਖੋਗੇ ਔਰੇਂਜ ਅਲਰਟ ਅਤੇ ਯੈਲੋ ਅਲਰਟ ਹੀਟ ਵੇਵ ਦਾ ਜਾਰੀ ਹੈ। ਹੀਟ ਵੇਵ ਦਿਨ ਦੇ ਵਿੱਚ ਅਤੇ ਵਾਰਮ ਨਾਈਟ ਯਾਨੀ ਕਿ ਗਰਮ ਰਾਤਾਂ ਦਾ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਯਾਨੀ ਕਿ ਦਿਨ ਦੇ ਵਿੱਚ ਤਾਂ ਗਰਮੀ ਪਵੇਗੀ ਪਵੇਗੀ, ਰਾਤਾਂ ਵੀ ਹੁਣ ਕਿਤੇ ਨਾ ਕਿਤੇ ਬੇਕਾਬੂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਜਦੋਂ ਉੱਤਰ ਪੱਛਮੀ ਹਵਾ ਚੱਲਦੀ ਹੈ ਤਾਂ ਦਿਨ ਦੇ ਵੇਲੇ ਗਰਮੀ ਹੁੰਦੀ ਹੈ, ਰਾਤ ਦੇ ਵੇਲੇ ਥੋੜ੍ਹੀ ਜਿਹੀ ਠੰਡ ਦਾ ਅਹਿਸਾਸ ਦਿਖਾਈ ਦਿੰਦਾ ਹੈ। ਪਰ ਜਦੋਂ ਦੱਖਣ ਪੱਛਮੀ ਹਵਾ ਚੱਲਦੀ ਹੈ, ਜੋ ਕਿ ਅਰਬ ਸਾਗਰ ਤੋਂ ਨੇੜੇ ਤੇੜੇ ਯਾਨੀ ਕਿ ਹਰਿਆਣੇ ਤੋਂ ਪਹਿਲਾਂ ਰਾਜਸਥਾਨ ਤੋਂ ਹਵਾਵਾਂ ਸਾਡੇ ਵੱਲ ਆਉਂਦੀਆਂ ਨੇ, ਤਾਂ ਉਹਨਾਂ ਹਵਾਵਾਂ ਦੇ ਕਾਰਨ ਦਿਨ ਦੇ ਵੇਲੇ ਤਾਂ ਗਰਮੀ ਪੈਂਦੀ ਪੈਂਦੀ ਹੈ, ਰਾਤ ਨੂੰ ਵੀ ਪੰਜਾਬ ਦੇ ਵਿੱਚ ਗਰਮੀ ਦਾ ਬੁਰਾ ਹਾਲ ਹੋ ਜਾਂਦਾ ਹੈ, ਜਿਸ ਦੇ ਸਿੱਟੇ ਵਜੋਂ ਰਾਤ ਦੇ ਤਾਪਮਾਨ ਵੀ 28 ਡਿਗਰੀ ਦੇ ਨੇੜੇ ਤੇੜੇ ਬਣ ਜਾਂਦੇ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਸਾਨੂੰ ਗਰਮੀ ਸਹਿਣੀ ਪੈਂਦੀ ਹੈ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਵਿੱਚੋਂ ਰਹਿ ਰਹੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਹੀਂ ਕਰੋਗੇ। ਬਾਕੀ ਜਾਣਕਾਰੀ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਏਮ ਰੱਖਦੇ ਹਾਂ ਇਸ ਵੀਡੀਓ ਦਾ ਕਿ ਘੱਟੋ ਘੱਟ ਤੁਸੀਂ 150 ਲਾਈਕ ਇਸ ਵੀਡੀਓ ਦੇ ਉੱਪਰ ਕਰਕੇ ਜਾਓ ਤੇ ਵੀਡੀਓ ਅਗਰ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ। ਤੇ ਹੁਣ ਔਰੇਂਜ ਅਲਰਟ ਜਿਹੜਾ 9 ਤਰੀਕ ਨੂੰ ਹੈ, ਔਰੇਂਜ ਅਲਰਟ 10 ਤਰੀਕ ਨੂੰ ਤੇ 11 ਤਰੀਕ ਨੂੰ ਯੈਲੋ ਅਲਰਟ ਹੈ ਹੀਟ ਵੇਵ ਦਾ, ਯਾਨੀ ਕਿ ਲੂ ਚੱਲਣ ਦੇ ਹਾਲਾਤ ਪੰਜਾਬ ਦੇ ਵਿੱਚ ਲਗਾਤਾਰ 3 ਦਿਨ ਦੇਖਣ ਨੂੰ ਮਿਲਣਗੇ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਪਿਛਲੇ ਸਾਰੇ ਰਿਕਾਰਡ ਇਹ ਗਰਮੀ ਤੋੜਦੀ ਹੋਈ ਦਿਖਾਈ ਦੇਵੇਗੀ। ਹੁਣ ਗੱਲ ਕਰਦੇ ਹਾਂ ਜ਼ਿਲ੍ਹਿਆਂ ਦੀ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਕੀ ਕੀ ਹਾਲਾਤ ਬਣਨਗੇ। ਜੋ ਮੌਸਮ ਵਿਭਾਗ ਵੱਲੋਂ ਤਾਜ਼ਾ ਅਲਰਟ ਜਾਰੀ ਕੀਤੇ ਗਏ ਨੇ, ਸਭ ਤੋਂ ਪਹਿਲਾਂ ਉਹਦੇ ਵਿੱਚ 9 ਤਰੀਕ ਦੀ ਗੱਲ ਕਰੀਏ ਤਾਂ 9 ਤਰੀਕ ਨੂੰ ਪੰਜਾਬ ਦਾ ਪੱਛਮੀ ਹਿੱਸਾ ਤੇ ਸੈਂਟਰਲ ਵਾਲਾ ਹਿੱਸਾ, ਇਹਦੇ ਵਿੱਚ ਔਰੇਂਜ ਅਤੇ ਯੈਲੋ ਅਲਰਟ ਨੇ। ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ ਤੇ ਬਠਿੰਡਾ, ਇਹਨਾਂ ਵਿੱਚ ਔਰੇਂਜ ਅਲਰਟ ਹੈ ਜੀ। <clears throat> ਕਾਫੀ ਜ਼ਿਆਦਾ ਗਰਮੀ ਅਤੇ ਲੂ ਚੱਲਣ ਦੇ ਉਮੀਦ ਹੈ ਤੇ ਰਾਤ ਨੂੰ ਵੀ ਕਾਫੀ ਗਰਮੀ ਹੁੰਦੀ ਦਿਖਾਈ ਦੇਵੇਗੀ। ਸਭ ਤੋਂ ਵੱਧ ਗਰਮੀ ਇਹਨਾਂ ਇਲਾਕਿਆਂ ਵਿੱਚ ਹੀ ਦੇਖਣ ਨੂੰ ਮਿਲੇਗੀ। ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮਾਨਸਾ ਅਤੇ ਗੁਰਦਾਸਪੁਰ, ਇਹਨਾਂ, ਸੋਰੀ, ਸੰਗਰੂਰ, ਇਹਨਾਂ ਇਲਾਕਿਆਂ ਦੇ ਵਿਚਕਾਰ ਸਭ ਤੋਂ ਵੱਧ ਯੈਲੋ ਅਲਰਟ ਦਾ ਹੀ ਅਲਰਟ ਜਾਰੀ ਹੋਇਆ, ਯਾਨੀ ਕਿ ਥੋੜ੍ਹੇ ਜਿਹੇ ਜ਼ਿਆਦਾ ਗਰਮੀ ਬਾਕੀ ਇਲਾਕਿਆਂ ਨਾਲੋਂ ਪੈਂਦੀ ਹੋਈ ਦਿਖਾਈ ਦੇਵੇਗੀ। ਫਿਲਹਾਲ ਅਗਰ ਗੱਲ ਕੀਤੀ ਜਾਵੇ ਇਹਦੇ ਵਿੱਚ ਦੁਆਬੇ ਦੇ ਇਲਾਕਿਆਂ ਨੂੰ ਤਾਂ ਇਹਨਾਂ ਵਿੱਚ ਥੋੜ੍ਹੀ ਸਾਨੂੰ ਘੱਟ ਗਰਮੀ ਪੈਂਦੀ ਦਿਖਾਈ ਦੇਵੇਗੀ, ਪਰ ਹਾਂ, ਅਜਿਹਾ ਨਹੀਂ ਹੈ ਕਿ ਗਰਮੀ ਨਹੀਂ ਹੋਵੇਗੀ। 45 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਇਹਨਾਂ ਇਲਾਕਿਆਂ ਵਿੱਚ ਵੀ ਹੋਵੇਗੇ, ਪਰ ਜਿਹੜੇ ਇਲਾਕੇ ਔਰੰਜ ਅਤੇ ਯੈਲੋ ਅਲਰਟ ਵਿੱਚ ਨੇ, ਇਹਨਾਂ ਵਿੱਚ ਗਰਮੀ ਦਾ ਕਹਿੰਦੇ ਕਿ ਇੱਕ ਤਰੀਕੇ ਨਾਲ ਅੱਗ ਵਰਦੀ ਹੋਈ ਦਿਖਾਈ ਦੇਵੇਗੀ। ਦਿਨ ਦੇ ਵੇਲੇ ਜਦੋਂ ਦੁਪਹਿਰ ਦੇ ਸਮੇਂ ਗਰਮ ਹਵਾਵਾਂ ਚੱਲਣਗੀਆਂ, ਉਸ ਟਾਈਮ ਪਤਾ ਲੱਗੇਗਾ ਕਿ ਲੂ ਕਿਸ ਨੂੰ ਕਹਿੰਦੇ ਨੇ। ਤੇ ਹੁਣ ਗੱਲ ਕਰ ਲਈਏ ਤਾਂ ਆਪਾਂ 10 ਅਤੇ 11 ਜੂਨ ਦੀ, ਤਾਂ 10 ਅਤੇ 11 ਜੂਨ ਨੂੰ ਤੁਸੀਂ ਦੇਖ ਰਹੇ ਹੋ ਕਿ 10 ਨੂੰ ਵੀ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਯੈਲੋ ਤੇ ਔਰੇਂਜ ਅਲਰਟ ਹੈ, ਜਿਹਦੇ ਵਿੱਚ ਦੁਆਬਾ ਇਲਾਕਾ ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੇ ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਅਸਰ ਘੱਟ ਹੈ ਗਰਮੀ ਦਾ। ਪਰ ਬਾਕੀ ਜਿੰਨੇ ਵੀ ਇਲਾਕੇ ਨੇ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ, ਬਰਨਾਲਾ, ਸੰਗਰੂਰ, ਪਟਿਆਲਾ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਇਹਨਾਂ ਸਾਰਿਆਂ ਵਿੱਚ ਸਿਰੇ ਦੀ ਗਰਮੀ ਪੈਣ ਦੇ ਚਾਂਸ ਨੇ 10 ਜੂਨ ਨੂੰ ਵੀ, ਠੀਕ ਹੈ। ਤੇ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਔਰੇਂਜ ਅਲਰਟ ਦੇ ਬਾਅਦ 11 ਜੂਨ ਨੂੰ ਜੋ ਯੈਲੋ ਅਲਰਟ ਜਾਰੀ ਹੋਇਆ ਸੀ, ਉਹ ਵੀ ਸੇਮ ਹਾਲਾਤ ਨੇ। ਦੁਆਬੇ ਦਾ ਇਲਾਕਾ ਫੇਰ ਬਚਾਅ ਦੇ ਵਿੱਚ ਹੈ, ਥੋੜ੍ਹੇ ਬਹੁਤੇ ਘੱਟ ਚਾਂਸ ਨੇ, ਪਰ ਦੁਆਬੇ ਦੇ ਵਿੱਚ ਵੀ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਕਿ ਤੁਸੀਂ ਪਿਛਲੇ ਰਿਕਾਰਡ ਚੱਕ ਕੇ ਦੇਖੋਗੇ ਤਾਂ ਚਾਂਸ ਸੇਮ ਹੀ ਬਣੇ ਹੋਏ ਨੇ। ਪਰ ਜਿਹੜੇ ਯੈਲੋ ਅਲਰਟ ਵਾਲੇ ਨੇ, ਇਹਨਾਂ ਵਿੱਚ ਉਸ ਤੋਂ ਵੀ ਵੱਧ ਗਰਮੀ ਪਵੇਗੀ। ਤੁਸੀਂ ਮਹਿਸੂਸ ਕਰ ਸਕੋਗੇ ਕਿ ਬਾਕੀ ਇਲਾਕਿਆਂ ਵਿੱਚ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਗਰਮੀ ਪੈ ਰਹੀ ਹੈ ਤੇ ਕੀ ਹਾਲਾਤ ਇਸ ਸਮੇਂ ਬਣੇ ਹੋਏ ਨੇ। ਤੇ ਹੁਣ ਮੀਂਹ ਦੇ ਚਾਂਸ ਨਾ ਮਾਤਰ ਦੇ ਬਰਾਬਰ ਨੇ, ਜ਼ੀਰੋ ਚਾਂਸ ਨੇ ਮੀਂਹ ਦੇ, ਜਿਹਦੇ ਸਿੱਟੇ ਵਜੋਂ ਹੁਣ ਕਿਸਾਨ ਵੀਰ ਕਾਫੀ ਜ਼ਿਆਦਾ ਚਿੰਤਾ 'ਚ ਨੇ, ਕਿਉਂਕਿ ਅਗੇਤਾ ਝੋਨਾ ਲਗਾਉਣਾ ਸ਼ੁਰੂ ਹੋ ਚੁੱਕਿਆ ਜੀ। ਪੰਜਾਬ ਸਰਕਾਰ ਵੱਲੋਂ 1 ਜੂਨ ਤੋਂ ਝੋਨੇ ਦੀ ਸਿਫਾਰਸ਼ ਕੀਤੀ ਗਈ ਸੀ ਤੇ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਝੋਨਾ ਹੁਣ ਦੇਖਣ ਨੂੰ ਮਿਲ ਰਿਹਾ, ਪਰ ਮੀਂਹ ਦੀ ਸੰਭਾਵਨਾਵਾਂ ਫਿਲਹਾਲ ਨਾ ਮਾਤਰ ਦੇ ਬਰਾਬਰ ਨੇ। ਹੁਣ ਜੋ ਮੀਂਹ ਦੇ ਚਾਂਸ ਨੇ, ਉਹ ਫਿਲਹਾਲ 15 ਜੂਨ ਤੋਂ ਬਾਅਦ ਨੇ ਤੇ ਉਹ ਜਾਣਕਾਰੀ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਸਾਂਝੀ ਕਰ ਦੇਵਾਂਗੇ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਸ਼ੇਅਰ ਜ਼ਰੂਰ ਕਰਿਓ ਫੇਸਬੁੱਕ ਗਰੁੱਪਾਂ ਰਾਹੀਂ, WhatsApp ਗਰੁੱਪਾਂ ਰਾਹੀਂ। ਅਗਰ ਤੁਸੀਂ ਸਾਡੇ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਹੁਣੇ ਪੇਜ ਨੂੰ ਫੋਲੋ ਅਤੇ ਲਾਈਕ ਕਰ ਲਓ। YouTube ਤੇ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਬਾਕੀ ਆਉਂਦੀ ਜਾਣਕਾਰੀਆਂ ਅਗਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ।
ਸਾਡੀ ਮਿਹਨਤ ਦਾ ਮੁੱਲ ਜ਼ਰੂਰ ਪਾਓ, ਵੀਡੀਓ ਨੂੰ ਲਾਈਕ ਕਰਕੇ ਜਾਓ ਤੇ ਨਾਲ ਦੀ ਨਾਲ ਸ਼ੇਅਰ ਕਰੋ ਤੇ ਵੀਡੀਓ ਨੂੰ ਬਿਨਾਂ ਸਕਿੱਪ ਕਰਕੇ ਦੇਖਿਆ ਕਰੋ ਤਾਂ ਕਿ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।